ਅਲੀਪੁਰ। ਹਰਨਾਮ ਕੁਮਾਰ।
ਬਾਬਾ ਜੀ।
ਹਰਮਨ ਕੁਮਾਰ ਸਨ of Gurpreet Kumar, 10ਵੀਂ, ਪਿੰਡ ਕੰਗ ਸਾਬੂ। ਸਾਹਿਬਜੋਤ ਕੁਮਾਰ, ਹਰਜਿੰਦਰ ਕੁਮਾਰ, 10ਵੀਂ। ਨਿਤਿਨ ਕੁਮਾਰ ਸਨ of Bakshi Ram, 10ਵੀਂ। ਸਿਮਰਨ son of Avtar Singh, plus 2। Hansika, plus 2। Dishika daughter Ranveer Kumar, 10ਵੀਂ। ਸਾਰੇ ਬੱਚੇ ਕੰਗ ਸਾਬੂ ਤੋਂ। ਹਰਸ਼ਦੀਪ ਚੁੰਬਰ ਸਨ of Harvinderpal, 8ਵੀਂ, ਪਿੰਡ ਭਗਵਾਨਪੁਰ। ਨੇਹਾ ਡਾਟਰ ਸੋਨੂ, 8ਵੀਂ। ਮੁਸਕਾਨ ਡਾਟਰ ਸੋਨੂ, ਪਲੱਸ 2। ਪ੍ਰਭਜੋਤ ਸਨ of Amrit Lal, Yash son of Sunil Kumar, 8ਵੀਂ। ਇਹ ਸਾਰੇ ਬੱਚੇ ਭਗਵਾਨਪੁਰ ਤੋਂ। ਔਰ ਗਗਨਦੀਪ ਸਨ of Ram Lal, 8ਵੀਂ ਕਲਾਸ, ਪਿੰਡ ਬਾਦਸ਼ਾਹਪੁਰ। ਹਿਤੇਸ਼ ਕੁਮਾਰ ਚੰਦੜ ਸਨ of Maluk Chand, 8ਵੀਂ ਕਲਾਸ, ਭਗਵਾਨਪੁਰ ਤੋਂ। ਸਾਨੀਆ ਡਾਟਰ ਪਰਮਜੀਤ, 8ਵੀਂ, ਧਨਾਲ ਕਲਾਂ। Mike daughter of Satpal, plus 2, Dhanal Kalan. Tarandeep son of Ram Lal, plus 2, Lambra ਆਬਾਦੀ, ਪਿੰਡ ਖਾਂਬਰਾ। ਪਲਵੀ ਰਾਣੀ ਡਾਟਰ ਲੇਖਰਾਜ, 8ਵੀਂ ਕਲਾਸ। ਕਸ਼ਿਸ਼ ਡਾਟਰ ਚਮਨ ਲਾਲ, ਇਹ ਤਿੰਨੋਂ ਬੱਚੇ ਖਾਂਬਰਾ। ਚਮਨ ਲਾਲ ਪਲੱਸ 2। ਹਰਸ਼ਪਾਲ ਸਨ of Naresh Kumar, plus 2, ਪਿੰਡ ਸੰਮੀਪੁਰ। ਰਿਸ਼ਪਾਲ ਸਨ of Bihari Lal, 8ਵੀਂ, ਸੰਮੀਪੁਰ। ਮਨਪ੍ਰੀਤ ਸਨ of Gurpal Singh, 8ਵੀਂ ਕਲਾਸ, ਪਿੰਡ ਸੰਮੀਪੁਰ। ਦਵਿੰਦਰ ਸਹਿਜਲ ਸਨ of Ramesh Kumar, 10ਵੀਂ, ਪਿੰਡ ਮੇਠਾਪੁਰ। ਗਗਨਦੀਪ ਕੌਰ ਸਨ of Satnam Singh, 10ਵੀਂ ਕਲਾਸ, ਪਿੰਡ ਉਦੋਪੁਰ। ਤਮੰਨਾ ਜੱਸਲ ਡਾਟਰ ਨਰਿੰਦਰ ਸਿੰਘ, ਪਲੱਸ 2, ਰਾਮਪੁਰ। ਯੋਗਤਾ ਜੱਸਲ ਡਾਟਰ ਜੀਵਨ ਦਾਸ ਜੱਸਲ, 10ਵੀਂ ਕਲਾਸ, ਪਿੰਡ ਫੂਲਪੁਰ। ਗੁਰਜੋਤ ਬੈਂਸ ਸਨ of Pritpal Singh, 10ਵੀਂ ਕਲਾਸ, ਪਿੰਡ ਫੂਲਪੁਰ। ਹਰਮਨ ਜੱਸਲ ਸਨ of Tilak Raj, 8ਵੀਂ ਕਲਾਸ, ਪਿੰਡ ਫੂਲਪੁਰ। ਦਿਸ਼ਿਕਾ ਡਾਟਰ ਆਫ ਰਣਵੀਰ ਕੁਮਾਰ, 10ਵੀਂ ਕਲਾਸ, ਪਿੰਡ ਲਾਂਬੜਾ। ਹੰਸਿਕਾ ਡਾਟਰ ਰਣਜੀਤ ਕੁਮਾਰ, 10ਵੀਂ ਕਲਾਸ, ਲਾਂਬੜਾ। ਔਰ ਰੁਪਾਲੀ ਪਾਲ ਡਾਟਰ ਆਫ ਸੁਰਿੰਦਰ ਕੁਮਾਰ, ਪਲੱਸ 2, ਪਿੰਡ ਲਾਂਬੜਾ। ਔਰ ਇੱਕ ਵਿਸ਼ੇਸ਼ ਸਨਮਾਨ ਜਿਹੜਾ ਹਰਮਨ ਜੱਸਲ ਸਨ of Tilak Raj Jassal, 8ਵੀਂ ਕਲਾਸ, ਪਿੰਡ ਫੂਲਪੁਰ ਤੋਂ, ਜਿਸ ਬੱਚੇ ਨੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ, ਉਸ ਬੱਚੇ ਨੂੰ ਮਹਾਰਾਜ ਜੀ ਦੇ ਕੋਲ ਅਸ਼ੀਰਵਾਦ ਵਾਸਤੇ ਲਿਆਂਦਾ ਜਾਵੇ। ਹਰਮਨ ਜੱਸਲ ਸਨ of Tilak Raj, 8ਵੀਂ ਕਲਾਸ, ਪਿੰਡ ਫੂਲਪੁਰ ਦਾ ਬੱਚਾ, ਜਿਸ ਨੇ 8ਵੀਂ ਪਾਸ ਕੀਤੀ ਔਰ ਪੂਰੇ ਜਲੰਧਰ ਜ਼ਿਲ੍ਹੇ ਵਿੱਚੋਂ ਫਸਟ ਆਇਆ ਔਰ ਪੰਜਾਬ ਦੇ ਵਿੱਚੋਂ 7ਵੇਂ ਨੰਬਰ ਤੇ ਆਇਆ। ਬੜੇ ਮਾਣ ਵਾਲੀ ਗੱਲ ਹੈ, ਕਿਉਂਕਿ ਇਹਨਾਂ ਹੀ ਬੱਚਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇਸ਼ ਦੀ ਵਾਗਡੋਰ ਸੰਭਾਲਣੀ ਹੈ। ਕਿਸੇ ਨੇ ਜੱਜ ਬਣਨਾ, ਕਿਸੇ ਨੇ ਵਕੀਲ ਬਣਨਾ। ਇਸ ਕਰਕੇ ਪੰਡਾਲ ਵਿੱਚ ਬੈਠੇ ਬੱਚਿਆਂ ਨੂੰ ਬੇਨਤੀ ਹੈ ਕਿ ਪੜ੍ਹੋ, ਤੁਸੀਂ ਵੀ ਇਸ ਤਰ੍ਹਾਂ ਅਗਲੇ ਸਾਲ ਨੂੰ ਆਣ ਕੇ ਮਹਾਰਾਜ ਜੀ ਪਾਸੋਂ ਸਨਮਾਨ ਲਓ। ਔਰ ਪਿੰਡ ਤਾਜਪੁਰ 8ਵੀਂ ਕਲਾਸ ਦੇ ਜਿਹੜੇ ਬੱਚੇ ਆ, ਜੀਆ ਸੁਰਿੰਦਰ ਕੁਮਾਰ, ਭਾਰਤੀ ਕਸ਼ਮੀਰ ਲਾਲ, ਰਾਜਵੀਰ ਕੁਮਾਰ, ਰਾਜਵੀਰ ਕੌਰ, ਅਮਰੀਕ ਲਾਲ, ਸੰਜਨਾ ਪ੍ਰਵਾਂਸ਼ ਵਿਸ਼ਵਾਸ, ਹਨੀ ਚੰਦੜ ਮੁਲਕਰਾਜ, ਵਾਸੁਦੇਵਾ ਕਮਲ ਰੂਪ, ਦਲਜੀਤ ਚੰਦੜ ਗੁਰਮੇਲ ਲਾਲ, ਰੋਹਿਤ ਕੁਮਾਰ ਚੰਦੜ ਕਰਮਜੀਤ, ਹਰਜੋਤ ਲੈਂਬਰਦਾਸ, ਗੀਤਿਕਾ ਬਲਵੀਰ ਕੁਮਾਰ, ਮੋਹਿਤ ਕੁਮਾਰ ਸਨ of Raj Kumar, Tamanna Chandar Kamal, Nitika Rishpal Kumar, Ankit Chandar son of Avtar Chand, Hitesh Kumar Chandar, Maluk Chand, Sukhwinder Chandar, Husan Lal, Avneet Kaur, Avneet Kumar, Sandeep Kumar, Mansi daughter of Paramjit Kumar, Simran daughter of Karta Ram. ਇਹ ਸਾਰੇ ਬੱਚੇ ਤਾਜਪੁਰ ਭਗਵਾਨਪੁਰ 8ਵੀਂ ਕਲਾਸ ਦੇ, ਇਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ ਦੀ ਕਿਰਪਾ ਕਰੋ। ਬਾਕੀ ਬੱਚੇ ਜਿਹੜੇ ਆ, ਉਹ ਬਾਅਦ ਚ ਬੋਲੇ ਜਾਣਗੇ। ਮਹਾਰਾਜ ਜੀ ਦੇ ਆਓ ਪ੍ਰਵਚਨ ਸਰਵਣ ਕਰੀਏ ਜੀ। ਜੈ ਗੁਰਦੇਵ।
ਚੱਲੀਏ?
ਧੰਨ ਗੁਰਦੇਵ।
ਬਸ 2 ਮਿੰਟ ਹੋ ਗਏ। ਨਹੀਂ, ਹੋ ਗਿਆ ਬਸ, ਇੱਕ ਹੋ ਇੱਥੇ ਤਾਂ ਫੋਟੋ ਖਿੱਚੀ ਇੱਕ ਆ ਮਾਰ ਮਾਰ।
ਕਹਿ ਰਵਿਦਾਸ
ਠੀਕ ਹੈ।
ਹਾਥ।